ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਜਸਪ੍ਰੀਤ ਦਾ ਮਾਮਲਾ ਜਿਹੜਾ ਹੋਇਆ, ਜਿਹਨੂੰ ਫੇਕ ਇਨਕਾਊਂਟਰ ਕਰਕੇ ਮਾਰ ਦਿੱਤਾ ਗਿਆ, ਪੂਰੇ ਪੰਜਾਬ ਵਾਸੀ ਇਸ ਗੱਲ ਦੇ ਬਾਰੇ ਜਾਣਦੇ ਹੈਗੇ ਆ, ਲੇਕਿਨ ਹੁਣ ਉਸ ਕੇਸ ਦੇ ਵੱਡੇ ਵੱਡੇ ਖੁਲਾਸੇ ਹੋ ਰਹੇ, ਫੈਮਿਲੀ ਵੱਲੋਂ ਕੁਝ ਮੰਗ ਕੀਤੀ ਜਾ ਰਹੀ ਹੈਗੀ ਹੈ। ਇਹਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਣੀ ਆ, ਫਿਰ ਕਰਨੀ ਆ ਉਸ ਤੇ ਵਿਚਾਰ।
ਉੱਥੇ ਇੱਕ D S P Dilbag Singh ਸੀ।
ਜੀ ਜੀ।
ਇਹ ਉਹ ਜਿਹੜੇ ਕੋਈ ਮੇਰਾ ਇੱਕ ਦੋਸਤ ਆ ਜਿਹੜਾ ਮਤਲਬ ਇਹ ਨੇੜੇ ਤੇੜੇ ਜੇ ਫਿਰਦਾ, ਉਹ ਕਹਿੰਦਾ D S P Dilbag Singh ਸੀ।
ਜੀ।
ਉਹਦੇ ਗਨ- ਜਿਹੜੀਆਂ ਤਿੰਨ ਨੇੜੇ ਗੋਲੀਆਂ ਮਾਰੀਆਂ ਨੇ, ਉਹਦੇ ਗਨਮੈਨ ਨੇ ਮਾਰੀਆਂ ਨੇ।
ਜੀ।
ਹੁਣ ਦੇਖੋ, ਸੱਚੀ ਵੀ ਹੋ ਸਕਦੀ ਹੈ, ਝੂਠੀ ਵੀ ਹੋ ਸਕਦੀ ਹੈ।
ਗੁਰਬਾਣੀ ਕਹਿੰਦੀ ਆ, ਪਾਪ ਬੁਰਾ ਪਾਪੀ ਕੋ ਪਿਆਰਾ। ਜਿਹੜਾ ਪਾਪ ਆ ਬਹੁਤ ਹੀ ਜਿਹੜਾ ਬੁਰਾ ਹੈਗਾ, ਪਾਪ ਕਰਨਾ ਬਹੁਤ ਹੀ ਜਿਹੜਾ ਖਤਰਨਾਕ ਆ। ਪਰ ਜਿਹੜਾ ਪਾਪੀ ਹੁੰਦਾ, ਜਿਹੜਾ ਪਾਪ ਕਮਾ ਰਿਹਾ ਹੁੰਦਾ, ਉਹਨੂੰ ਪਾਪ ਚੰਗਾ ਲੱਗਦਾ। ਉਹਨੂੰ ਪਾਪ ਇਸ ਤਰ੍ਹਾਂ ਲੱਗਦਾ ਕਿ ਮੈਂ ਇਹ ਬਹੁਤ ਵਧੀਆ ਚੰਗਾ ਕਰ ਰਿਹਾਗਾ। ਪਰ ਗੁਰਬਾਣੀ ਦਾ ਫਰਮਾਨ ਆ, ਪਾਪ ਬੁਰਾ ਪਾਪੀ ਕੋ ਪਿਆਰਾ, ਵੀ ਪਾਪ ਸਭ ਤੋਂ ਜ਼ਿਆਦਾ ਬੁਰਾ ਗਾ ਤੇ ਪਾਪੀ ਨੂੰ ਕਿਉਂ ਪਿਆਰਾ ਲੱਗ ਰਿਹਾ? ਉਹਦੀ ਮਨਸਾ ਕੀ ਆ? ਉਹਦੇ ਅੰਦਰ ਕੀ ਚੱਲ ਰਿਹਾ ਦਿਮਾਗ ਦੇ ਵਿੱਚ? ਕਿਉਂ ਉਹਨੂੰ ਜਿਹੜਾ ਪਾਪ ਆ ਉਹਨੂੰ ਪਿਆਰਾ ਲੱਗ ਰਿਹਾ? ਗੱਲ ਕਰਾਂਗੇ ਆਪਾਂ ਅੱਜ ਜਸਪ੍ਰੀਤ ਸਿੰਘ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਣਗੇ ਤੇ ਜਸਪ੍ਰੀਤ ਸਿੰਘ ਦਾ ਜਿਹੜਾ ਕਾਤਲ ਕੀਤਾਗਾ ਉਹਦੇ ਵਿੱਚ ਕੌਣ-ਕੌਣ ਅਫਸਰ ਮੌਜੂਦ ਸੀ। ਹੁਣ ਵੱਡੇ ਅਫਸਰਾਂ ਦੀ ਜਿਹੜੀ ਲਿਸਟ ਆ ਇਹ ਵੀ ਸਾਹਮਣੇ ਆਵੇਗੀ ਤੇ ਪਰਿਵਾਰ ਵੱਲੋਂ ਜਿਹੜਾ ਇਹ ਵੀ ਕਿਹਾ ਜਾ ਰਿਹਾ ਕਿ ਹਾਈ ਕੋਰਟ ਦਾ ਰੁਖ ਕੀਤਾ ਕਿ ਸਾਡੇ ਬੱਚੇ ਦੀ ਜਿਹੜੀ ਕਿ ਸੀਬੀਆਈ ਜਾਂਚ ਕਰਾਈ ਜਾਵੇ ਤੇ ਉਹ ਬੱਚਾ ਕਿਵੇਂ ਅਗਵਾ ਹੋਇਆ, ਕਿਹਨੇ ਅਗਵਾ ਕੀਤਾ ਤੇ ਕਿਹੜੇ ਉਹ ਲੋਕ ਸਾਤਰ ਲੋਕ ਨੇ ਜਿਹੜੇ ਕਿ ਉਸ ਬੱਚੇ ਦੇ ਅਗਵਾ ਦੇ ਪਿੱਛੇ ਜਾਣੀ ਕਿ ਜਸਪ੍ਰੀਤ ਸਿੰਘ ਦਾ ਕਤਲ ਹੋ ਜਾਂਦਾ ਜਾਂ ਕਤਲ ਕਰਵਾਇਆ ਜਾਂਦਾ। ਇਹ ਵੱਡੇ ਸਵਾਲ ਨੇ। ਇਸ ਕਰਕੇ ਪਰਿਵਾਰ ਆ ਜਿਹੜਾ ਉਹ ਸੀਬੀਆਈ ਦੀ ਜਾਂਚ ਕਰਦਾਗਾ, ਚਾਹੁੰਦਾਗਾ ਕਿ ਸਾਨੂੰ ਸੀਬੀਆਈ ਦੀ ਜਾਂਚ ਤੇ ਭਰੋਸਾ ਗਾ। ਜੇ ਸੀਬੀਆਈ ਜਾਂਚ ਹੁੰਦੀ ਆ ਤਾਂ ਫਿਰ ਬੜੇ ਬੜੇ ਪੁਲਿਸ ਅਫਸਰ ਰਗੜੇ ਜਾਣਗੇ ਇਹਦੇ ਵਿੱਚ, ਕਿਉਂਕਿ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਦੱਸੀ ਜਾ ਰਹੀ ਸੀ ਕਿ ਜਿਸ ਦਿਨ ਜਸਪ੍ਰੀਤ ਸਿੰਘ ਤੇ ਉਸ ਦੇ ਸਾਥੀਆਂ ਨੂੰ ਘੇਰਾ ਪਾਇਆ, ਬੱਚਾ ਤਾਂ ਜਿਹੜਾ ਸਹੀ ਸਲਾਮਤ ਫੜ ਲਿਆ ਕਿਉਂਕਿ ਹੱਥ ਖੜੇ ਪਹਿਲੇ ਹੀ ਕਰ ਦਿੱਤੇ ਸੀ ਜਸਪ੍ਰੀਤ ਸਿੰਘ ਨੇ ਤੇ ਉਹਦੇ ਸਾਥੀਆਂ ਨੇ। ਤੇ ਫਿਰ ਕਮੇ ਤੁਹਾਨੂੰ ਉਹ ਸਾਰਾ ਸਟੋਰੀ ਦੱਸੀ ਹੈ ਕਿ ਕਮੇ ਜਾ ਕੇ ਜਿਹੜਾ ਫਿਰ ਮੁਕਾਬਲਾ ਬਣਾਇਆ ਜਾਂਦਾ ਇੱਕ ਝੂਠਾ।
ਹੁਣ ਇਹਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਇਹਦੇ ਵਿੱਚ ਇੱਕ D S P ਦਾ ਗਨਮੈਨ ਵੀ ਸ਼ਾਮਲ ਸੀ, ਜਿਹਨੇ ਕਿ ਜਸਪ੍ਰੀਤ ਸਿੰਘ ਨੂੰ ਗੋਲੀਆਂ ਮਾਰੀਆਂ, ਇਹ ਵੀ ਦੱਸਿਆ ਜਾ ਰਿਹਾ, ਤੇ ਉਹ ਚਾਰ ਇੰਸ- ਇੰਸਪੈਕਟਰ ਵੀ ਦੱਸੇ ਜਾ ਰਹੇ ਨੇ, ਜਾਣੀ ਕਿ ਸੱਤ ਗੋਲੀਆਂ ਵੱਜੀਆਂ ਨੇ। ਤੇ ਇੱਕ ਜਿਹੜਾ ਸਾਬਕਾ ਡੀਆਈਜੀ ਰਿਟਾਇਰ ਹੋ ਗਿਆ, ਉਹਦਾ ਜ਼ਿਕਰ ਵੀ ਜਿਹੜਾ ਸਾਹਮਣੇ ਆ ਰਿਹਾ ਹੈਗਾ। ਜਾਣੀ ਕਿ ਕਹਿੰਦੇ ਹੁੰਦੇ ਨੇ ਕਿ ਸਿਆਣਿਆਂ ਦੀ ਕਹਾਵਤ ਆ ਕਿ ਦਾਲ ਦੇ ਵਿੱਚ ਕੁਝ ਕਾਲਾ ਹੈਗਾ, ਪਰ ਇੱਥੇ ਤਾਂ ਸਾਰੀ ਜ- ਦਾਲ ਹੀ ਕਾਲੀ ਲੱਗਦੀ ਆ ਕਿ ਸਾਰਾ ਜਿਹੜਾ ਇਹ ਇੱਕ ਸ਼ੜਯੰਤਰ ਰਚਿਆ ਰਚਿਆ ਗਿਆ ਕਿ ਕਿਵੇਂ ਉਸ ਨੌਜਵਾਨ ਉੱਤੋਂ ਕਿਉਂ ਖਤਰਾ ਸੀ, ਕਿਹਨੂੰ ਖਤਰਾ ਸੀ ਜਸਪ੍ਰੀਤ ਸਿੰਘ ਤੋਂ, ਜਾਂ ਜਸਪ੍ਰੀਤ ਸਿੰਘ ਦੀ ਦੁਸ਼ਮਣੀ ਕੌਣ ਕੱਢ ਗਿਆ। ਇਹ ਵੱਡੇ ਸਵਾਲ ਨੇ ਜਿਹੜੇ ਕਿ ਜਸਪ੍ਰੀਤ ਸਿੰਘ ਬੇਸ਼ੱਕ ਆਪਣੇ ਨਾਲ ਲੈ ਲੈ ਗਿਆ ਤੇ ਪੁਲਿਸ ਕੋਲੇ ਸਵਾਲ ਜਵਾਬ ਹੈਗੇ ਨੇ। ਪੁਲਿਸ ਇਹ ਸਵਾਲ ਜਵਾਬ ਕਿਹਨੂੰ ਦੇਊਗੀ? ਪੁਲਿਸ ਦੇਊਗੀ ਸੀਬੀਆਈ ਨੂੰ। ਲੁਕੋ ਕੇ ਰੱਖੂ ਜਵਾਬ, ਪਰ ਸੀਬੀਆਈ ਕੱਢ ਲੂਗੀ ਜੇ ਸੀਬੀਆਈ ਜਾਂਚ ਹੁੰਦੀ ਆ, ਕਿਉਂਕਿ ਜਿਹੜਾ ਪਾਪ ਆ ਉਹ ਕਦੇ ਲੁਕਿਆ ਛੁਪਿਆ ਨਹੀਂ ਰਹਿੰਦਾ ਹੁੰਦਾ। ਜੇਕਰ ਤੁਸੀਂ ਬੰਦੇ ਦਾ ਪਾਪ ਕਰਦੇ ਹੋ, ਠੀਕ ਆ, ਕਿ ਭਾਈ ਜਿਹੜਾ ਨੱਬੇ ਬਾਨਵੇਂ ਦਹਾਕੇ ਦਾ ਦੌਰ ਐਸਾ ਐਸਾ ਸੀ ਜਿਹੜਾ ਕਿ ਹਰ ਇੱਕ ਵਿਅਕਤੀ ਡਰਦਾ ਸੀ ਕਿ ਅਸੀਂ ਜੇਕਰ ਇਸ ਮੇਰੇ ਭਰਾ ਜਾਂ ਮੇਰੇ ਪਿਓ ਦੇ ਜਿਹੜਾ ਕਤਲ ਕੀਤਾ ਪੁਲਿਸ ਨੇ, ਉਹਦੇ ਅਸੀਂ ਕੋਰਟ ਦੇ ਵਿੱਚ ਕੇਸ ਕਰਤਾ ਤੇ ਸਾਨੂੰ ਚੱਕ ਕੇ ਵੀ ਮਾਰ ਦੇਣਗੇ। ਇਸ ਤਰ੍ਹਾਂ ਹੋਇਆ ਵੀ ਆ, ਕਿਉਂਕਿ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਪੱਚੀ ਹਜ਼ਾਰ ਲਾਸ਼ਾਂ ਦੀ ਸ਼ਨਾਖਤ ਕੀਤੀ ਸੀ ਤੇ ਉਹਦੇ ਵਿੱਚ ਕੇ ਪੀ ਐਸ ਗਿੱਲ ਵਰਗੇ ਬੁੱਚੜ ਫਸਦੇ ਸੀ, ਵੱਡੇ ਵੱਡੇ ਹੋਰ ਅਫਸਰ ਫਸਦੇ ਸੀ, ਤੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਚੱਕ ਕੇ ਜਿਹੜਾ ਅਗਵਾ ਕਰਕੇ ਉਹਨੂੰ ਨਹਿਰ ਦਰਿਆ ਦਰਿਆ ਦੇ ਵਿੱਚ ਜਿਹੜਾ ਰੋੜ ਦਿੱਤਾ ਕਿ ਜਿਹੜੀ ਕਿੱਥੇ ਖਪਾ ਦਿੱਤਾ। ਅਜੇ ਤੱਕ ਭਾਈ ਜਸਵੰਤ ਸਿੰਘ ਖਾਲੜੇ ਦਾ ਜਿਹੜਾ ਕੇਸ ਆ ਉਹ ਉੱਥੇ ਹੀ ਖੜਾ ਹੈਗਾ। ਤੇ ਇਸ ਕਰਕੇ ਭਾਈ ਅੱਜ ਜ਼ਮਾਨਾ ਬੇਸ਼ੱਕ ਬਦਲ ਗਿਆ, ਪਰ ਡਰਾ ਧਮਕਾ ਪੁਲਿਸ ਉਸ ਤਰ੍ਹਾਂ ਹੀ ਰਹੀ ਆ। ਖੁੱਲੀਆਂ ਪਾਵਰਾਂ ਪੁਲਿਸ ਨੂੰ ਪਹਿਲਾਂ ਵਾਂਗ ਹੀ ਦਿੱਤੀਆਂ ਜਾ ਰਹੀਆਂ ਨੇ। ਅੱਜ ਹੁਣ ਇਹ 'ਚ ਕਿਹੜੇ ਕਿਹੜੇ ਅਫਸਰ ਫਸਦੇ ਆ, ਪਹਿਲਾਂ ਤੁਹਾਨੂੰ ਇੱਕ ਮੈਂ ਆਡੀਓ ਸੁਣਾ ਦੇਵਾਂ, ਫਿਰ ਅੱਗੇ ਆਪਾਂ ਗੱਲਬਾਤ ਕਰਦੇ ਹਾਂ।
ਜੇ ਮੁਕਾਬਲਾ ਹੋਇਆ, ਉਹਦੇ ਕੋਲ ਹਥਿਆਰ ਤਾਂ ਬਰਾਮਦ ਹੋਇਆ ਉਹ ਐਫ ਆਈ ਆਰ ਦੇ ਵਿੱਚ ਐਂ ਵੀ ਨਹੀਂ ਦੱਸਿਆ ਵੀ ਉਹ ਮਾਰਿਆ ਗਿਆ। ਫਿਰ ਉਹ ਬੰਦਾ ਫੜਿਆ ਜਿਹੜਾ ਇਹਦੇ ਮਾਮੇ ਦਾ ਮੁੰਡਾ ਹਰਪ੍ਰੀਤ, ਜਿਹੜਾ ਮੁੰਡਾ ਮਾਰਿਆ ਗਿਆ, ਉਹਨੂੰ ਫੜਨ ਤੋਂ ਬਾਅਦ ਇਹ ਵੀ ਕਹਿੰਦੇ ਨੇ ਉਹ ਤੋਂ ਰਿਵਾਲਵਰ ਬਰਾਮਦ ਹੋ ਗਿਆ। ਫਿਰ ਉਹ ਕਹਿੰਦਾ ਮੈਂ ਤੁਹਾਨੂੰ ਇੱਕ ਹੋਰ ਰਿਵਾਲਵਰ ਬਰਾਮਦ ਕਰਾਉਣਾ। ਦੌਰ ਪਹਿਲਾਂ ਹੁੰਦਾ ਆ ਪੰਜਾਬ ਨੇ ਨਾ ਝੂਠੇ ਮੁਕਾਬਲਿਆਂ ਦਾ, ਫੜ ਕੇ ਗੋਲੀਆਂ ਮਾਰਨ ਦਾ।
ਜੀ ਜੀ।
ਉਹ ਦੌਰ ਕਾਫੀ ਸਮੇਂ ਤੋਂ ਸ਼ੁਰੂ ਹੋਇਆ ਹੋਇਆ। ਤਾਂ ਕਹਿੰਦੀ ਹੈ ਜਿਹੜਾ ਮੁੰਡਾ ਮਾਰਿਆ ਗਿਆ, ਜਿਹੜੇ ਦਿਨ ਮੁਕਾਬਲਾ ਹੋਇਆ, ਕਹਿੰਦੀ ਦਸ ਕੁ ਵਜੇ ਮੇਰੇ ਨਾਲ ਗੱਲ ਹੋਈ ਆ। ਹਾਂ, ਉਹ ਕਰਨਲ ਕਹਿ ਰਿਹਾ ਮਤਲਬ ਉਹਨੇ ਉਹਦੀ ਘਰ ਵਾਲੀ ਵੀ ਕਹਿ ਰਹੀ ਆ ਵੀ ਉਹਨਾਂ ਦੀ ਜਦੋਂ ਝੜਪ ਹੋਈ, ਉਹ ਕਹਿੰਦੇ ਇੱਕ ਦਾ ਮੁਕਾਬਲਾ ਬਣਾ ਕੇ ਆਇਆ ਤੇਰਾ। ਹੁਣ ਉਦੋਂ ਤਾਂ ਕਿਸੇ ਨੂੰ ਨਹੀਂ ਪਤਾ ਸੀ ਕਿਹਦਾ ਮੁਕਾਬਲਾ ਹੋਇਆ। ਕਿ ਮੁਕਾਬਲਾ ਬਿਲਕੁਲ ਝੂਠਾ, ਇਹਦੀ ਬਿਲਕੁਲ ਪਰਿਵਾਰ ਜਿਹੜਾ ਇਹ, ਦੇਖੋ ਪਰਿਵਾਰ ਇਹ ਕਹਿੰਦਾ ਵੀ ਦੇਖੋ ਜੀ ਉਹ ਮੁੰਡਾ ਦਾ ਇਸ ਘਟਨਾ 'ਚ ਹੱਥ ਹੋ ਸਕਦਾ ਅਗਵਾ ਕਰਨ ਦਾ, ਪਰ ਅਗਵਾ ਕਿਉਂ ਕੀਤਾ, ਉਹਦਾ ਮੰਤਵ ਕੀ ਸੀ, ਇਹ ਹਾਲੇ ਤੱਕ ਨਾ ਪੁਲਿਸ ਸਪਸ਼ਟ ਕਰਦੇ ਆ ਨਾ ਕਿ ਹੋਰ ਕਰਦਾ।
ਜੀ
ਲੈਂਦੇ ਆ, ਦੇਖੋ ਮਾਂ-ਬਾਪ ਦਾ ਜਿਗਰਾ ਦੇਖੋ, ਕਹਿੰਦੇ ਮੰਨ ਲੈਂਦੇ ਆ ਵੀ ਉਹਨੇ ਗਲਤੀ ਕੀਤੀ ਜਾਂ ਕਿਸੇ ਨੇ ਉਹ ਤੋਂ ਕਰਾਤੀ ਜਾਂ ਪੁਲਿਸ ਦੇ ਹੱਥੇ ਚੜ ਗਿਆ, ਪੁਲਿਸ ਨੇ ਇਹ ਸਾਰੀ ਘਟਨਾ ਅਰੇਂਜ ਕਰਾਤੀ ਕਰਨ ਦੀ। ਇਹ ਤਾਂ ਉਹ ਵੀ ਕਹਿੰਦੇ ਨੇ, ਉਹਨਾਂ ਦੀ ਮਾਤਾ ਕਹਿੰਦੀ ਹੈ ਜਿਹੜਾ ਮੁੰਡਾ ਮਾਰਿਆ ਗਿਆ, ਜਿਹੜੇ ਦਿਨ ਮੁਕਾਬਲਾ ਹੋਇਆ ਕਹਿੰਦੀ ਦਸ ਕੁ ਵਜੇ ਮੇਰੇ ਨਾਲ ਗੱਲ ਹੋਈ ਆ।
ਹਾਂਜੀ।
ਗੱਲ ਬਾਹਰ ਆਏ ਹੁੰਦਾ ਸੀ ਜਿਵੇਂ ਬਾਹਰਲੇ ਫੋਨ ਤੋਂ ਹੁੰਦੀ ਆ, ਕੀ ਹਾਲ ਆ ਬੇਟੇ, ਠੀਕ ਠਾਕ ਆ? ਕਿਉਂਕਿ ਕਹਿੰਦੇ ਮੈਂ ਕਿਸੇ ਦੇ ਘਰੇ ਬੈਠੀ ਸੀ, ਜਦੋਂ ਫੋਨ ਆਇਆ ਪੰਜ ਕੁ ਮਿੰਟ ਗੱਲ ਕਰਕੇ ਮੈਂ ਨਿਬੇੜਤੀ।
ਹਾਂਜੀ। ਜੀ।
ਫਿਰ ਜਿਨ੍ਹਾਂ ਦਾ ਬੱਚਾ ਗੈਰ ਜ਼ਮਾਨਤੀ ਧਾਰਾਵਾਂ ਦਰਜ ਨੇ, ਹਾਈ ਕੋਰਟ ਚੋਂ ਜ਼ਮਾਨਤਾਂ ਰੱਦ ਹੋ ਗਈਆਂ, ਕਹਿੰਦੇ ਨੇ ਅਸੀਂ ਸਸਪੈਂਡ ਕਰਤੇ, ਅਸੀਂ ਉਹ ਬਦਲਤੇ, ਇੱਕ ਵੀ ਪੁਲਿਸ ਵਾਲਾ ਫੜਿਆ ਕਿਉਂ ਨਹੀਂ ਗਿਆ ਜੀ ਅੱਜ ਤੱਕ?
ਜੀ।
ਤੁਸੀਂ ਮੈਨੂੰ ਇਹ ਦੱਸੋ। ਮਤਲਬ ਸਾਫ਼ ਆ ਵੀ ਉਹਨਾਂ ਬੰਦਿਆਂ ਨੂੰ ਬਚਾਉਣ ਕਰਕੇ, ਇਸੇ ਕਰਕੇ ਆਪਣੀ ਸਾਰੀ ਇੱਜ਼ਤ ਦਾਅ ਤੇ ਲਾ ਰਹੇ ਨੇ ਵੀ ਜੇ ਉਹ ਫੜੇ ਗਏ ਜਾਂ ਜਾਂਚ ਨਾ ਉਹ ਸਿੱਟ ਮੂਹਰੇ ਪੇਸ਼ ਹੋਏ ਨੇ ਜਿਹੜੀ ਹਾਈ ਕੋਰਟ ਨੇ ਬਣਾਈ ਅੱਜ ਤੱਕ।
ਜੀ।
ਸੀਬੀਆਈ ਨੂੰ ਜਾਂਚ ਦੇਣ ਤੋਂ ਵੀ ਇਸੇ ਕਰਕੇ ਡਰਦੇ ਨੇ। ਉਹ ਸੀਬੀਆਈ ਦੀ ਜਾਂਚ ਆ ਉਹ ਤਾਂ ਫਿਰ ਟੇਲ ਕਰੂ ਨਾ, ਕਿੱਥੋਂ ਆਏ ਸੀ ਭਾਈ, ਅੱਡ ਅੱਡ ਥਾਣਿਆਂ ਦੇ ਕਿੱਥਾਂ ਦੇ ਕਿਵੇਂ ਇਕੱਠੇ ਹੋ ਗਏ।
ਜੀ।
ਫਿਰ ਜਿਹੜੇ ਉੱਥੇ ਨੇ, ਉੱਥੇ ਇੱਕ DSP Dilbag Singh ਸੀ
ਜੀ ਜੀ।
ਜਿਹੜੇ ਉਹ ਜਿਹੜੇ ਕੋਈ ਮੇਰਾ ਇੱਕ ਦੋਸਤ ਆ ਜਿਹੜਾ ਮਤਲਬ ਇਹ ਨੇੜੇ ਤੇੜੇ ਜੇ ਫਿਰਦਾ, ਉਹ ਕਹਿੰਦਾ DSP Dilbag Singh ਸੀ ਉਹਦੇ ਜਿਹੜੀਆਂ ਤਿੰਨ ਨੇੜੇ ਗੋਲੀਆਂ ਮਾਰੀਆਂ ਨੇ ਉਹਦੇ ਗਨਮੈਨ ਨੇ ਮਾਰੀਆਂ ਨੇ।
ਜੀ। ਜੀ।
ਹੁਣ ਦੇਖੋ ਸੱਚੀ ਵੀ ਹੋ ਸਕਦੀ ਹੈ, ਝੂਠੀ ਵੀ ਹੋ ਸਕਦੀ ਹੈ।
ਕਈ ਗੱਲਾਂ ਇੱਥੋਂ ਹੁਣ ਸਾਫ਼ ਕਲੀਅਰ ਹੋ ਰਹੀਆਂ ਨੇ। ਜਿਸ ਤਰ੍ਹਾਂ ਤੁਹਾਨੂੰ ਮੈਂ ਆਡੀਓ ਸੁਣਾਈ ਆ, ਤੁਸੀਂ ਮੋਟੀ-ਮੋਟੀ ਸੁਣੀ ਆ, ਇਹਦੇ ਵਿੱਚ ਬੜੇ ਵੱਡੇ ਸਵਾਲ ਨੇ। ਜਿਸ ਤਰ੍ਹਾਂ ਹੁਣ ਇੱਕ DSP ਦਾ ਗਨਮੈਨ ਆ ਰਿਹਾ ਗਾ ਤੇ ਇੱਕ ਡੀਆਈ ਦਾ ਵੀ ਜਿਹੜਾ ਕਿ ਜਦੋਂ ਐਨਕਾਊਂਟਰ ਕਰਕੇ ਆਉਂਦੇ ਆ ਤਾਂ ਸਾਰਾ ਜਿਹੜਾ ਉਹ ਮਾਮਲਾ ਦੇਖ ਰਿਹਾ ਸੀ ਤੇ ਫਿਰ ਉਹ ਬੱਚੇ ਨੂੰ ਵੀ ਜਿਹੜਾ ਉਸਦੇ ਘਰ ਪਹੁੰਚਾਉਂਦਾ ਗਾ ਕੁਝ ਲੀਡਰਾਂ ਦੇ ਨਾਲ, ਉਹ ਤੁਸੀਂ ਸਾਰਾ ਵੇਖਿਆ ਗਾ। ਪਰ ਹੁਣ ਵੱਡਾ ਸਵਾਲ ਜਿਹੜਾ ਇਹ ਖੜਾ ਹੋ ਚੁੱਕਿਆ ਗਾ ਕਿ ਚਾਰ ਇੰਸਪੈਕਟਰ ਤਾਂ ਉਹ ਹੈਗੇ ਹੈਗੇ ਨੇ, ਚਾਰਾਂ ਤੋਂ ਇਲਾਵਾ ਉਹਦਾ ਉਹਨਾਂ ਦੇ ਨਾਲ ਜਦੋਂ ਜਸਪ੍ਰੀਤ ਸਿੰਘ ਨੂੰ ਫੜਿਆ ਗਿਆ ਗੱਡੀ ਦੇ ਕੋਲੋਂ, ਜਾਣੀ ਕਿ ਛੇ ਕਿੱਲੇ ਪਰਾਂ ਵਾਹੀ ਜਿਹੜੀ ਕਿ ਸਮਾਧ ਕੋਲੇ ਜਾ ਕੇ ਦੱਸਿਆ ਜਾ ਰਿਹਾ ਕਿ ਘੰਟਾ ਡੇਢ ਘੰਟਾ ਉਹਦੇ ਨਾਲ ਜਸਪ੍ਰੀਤ ਸਿੰਘ ਨਾਲ ਗੱਲਾਂ ਬਾਤਾਂ ਕੀਤੀਆਂ।
ਕੀ ਉਦੋਂ ਤੋਂ ਪੁੱਛਿਆ, ਕੀ ਉਦੋਂ ਕਰਿਆ? ਦੇਖੋ, ਜੇ ਜਸਪ੍ਰੀਤ ਸਿੰਘ ਜਿਉਂਦਾ ਹੁੰਦਾ ਫੇਰ ਤਾਂ ਸਾਰਾ ਨਿਤਾਰਾ ਹੋ ਜਾਣਾ ਸੀ, ਫੇਰ ਤਾਂ ਸਾਰਾ ਪਤਾ ਲੱਗ ਜਾਣਾ ਸੀ ਕਿ ਭਾਈ ਉਹਦੇ ਨਾਲ ਕੀ ਗੱਲਬਾਤ ਕੀਤੀ ਆ ਤੇ ਕਿਉਂ ਭਾਈ ਉਹ ਵਿਦੇਸ਼ ਤੋਂ ਆਇਆ, ਕਿਹਦੇ ਕਰਕੇ ਆਇਆ, ਕਿਹਨੇ ਸੱਦਿਆ ਸੀ, ਫੇਰ ਤਾਂ ਸਾਰਾ ਕੁਝ ਹੀ ਕਲੀਅਰ ਹੋ ਜਾਣਾ ਸੀ। ਪਰ ਹੁਣ ਜਿਹੜੇ ਵੱਡੇ ਸਵਾਲ ਨੇ ਉਹ ਜਸਪ੍ਰੀਤ ਸਿੰਘ ਆਪਣੇ ਨਾਲ ਲੈ ਗਿਆ ਤੇ ਰਹਿ ਸਵਾਲ ਕਿਹਦੇ ਕੋਲੇ ਗਏ ਨੇ? ਸਵਾਲ ਰਹਿ ਗਏ ਨੇ ਪੁਲਿਸ ਦੇ ਕੋਲ ਤੇ ਜਾਂ ਫਿਰ ਉਹ ਬੱਚੇ ਨੇ ਜਿਹੜੇ ਦੂਸਰੇ ਦੋ ਮੁੰਡੇ ਨੌਜਵਾਨ ਹੋਰ ਨੇ, ਜਿਨ੍ਹਾਂ ਦੇ ਇਸ ਘਟਨਾਕ੍ਰਮਾਂ ਦੇ ਵਿੱਚ ਜਿਹੜਾ ਜ਼ਿਕਰ ਕੀਤਾ ਜਾਂਦਾ ਕਿ ਭਾਈ ਬੱਚੇ ਨੂੰ ਅਗਵਾ ਕੀਤਾ ਸੀ, ਜਾਂ ਦੱਸ ਸਕਦੇ ਨੇ ਉਹ, ਤੇ ਜਾਂ ਫਿਰ ਅਗਲਾ ਸਟੈਪ ਰਹਿ ਗਿਆ ਜਿਹੜਾ ਸੀਬੀਆਈ। ਉਹਨਾਂ ਜਸਪ੍ਰੀਤ ਸਿੰਘ ਤੋਂ ਕੀ ਪੁੱਛਗਿੱਛ ਕੀਤੀ ਆ ਕਿ ਅੱਧਾ ਪੌਣਾ ਘੰਟਾ ਬਾਅਦ ਉਹਨੂੰ ਫੜ ਕੇ ਉਹਦੇ ਨਾਲ ਗੱਲਾਂ ਬਾਤਾਂ ਕਰਕੇ ਤਾਂ ਫਿਰ ਉਹਨੂੰ ਜਿਹੜੇ ਕਿ ਸੱਤ ਗੋਲੀਆਂ ਮਾਰੀਆਂ ਜਾਂਦੀਆਂ। ਜਿਸ ਤਰ੍ਹਾਂ ਇਹ ਦੱਸਿਆ ਗਿਆ ਕਿ ਤਿੰਨ ਗੋਲੀਆਂ ਜਮਾਂ ਨਜ਼ਦੀਕੋਂ ਮਾਰੀਆਂ ਮਾਰੀਆਂ ਗਈਆਂ, ਫੁੱਟ ਡੇਢ ਫੁੱਟ ਤੋਂ, ਫੁੱਟ ਜਾਣੀ ਕਿ ਕੋਲੇ ਖੜ੍ਹ ਕੇ ਗੋਲੀਆਂ ਮਾਰੀਆਂ, ਸਿੱਧਾ ਸਪਸ਼ਟ ਹੈ ਇਹਦੇ ਵਿੱਚ ਕਿ ਉਹਨਾਂ ਗੋਲੀਆਂ ਦੇ ਨਾਲ ਹੀ ਜਸਪ੍ਰੀਤ ਸਿੰਘ ਦੀ ਜਿਹੜੀ ਮੌਤ ਹੋਈ ਹੈ। ਢਿੱਡ 'ਚ ਲੱਗਦੀ ਆ, ਛਾਤੀ 'ਚ ਲੱਗਦੀ ਹੈ ਤੇ ਇੱਕ ਸਿਰ 'ਤੇ ਲੱਗਦੀ ਹੈ, ਕਿਉਂਕਿ ਪੱਟ ਵਿੱਚ ਗੋਲੀ ਲੱਗੀ ਹੈ ਪਹਿਲਾਂ ਇੱਕ ਜਾਂ ਬਾਂਹ 'ਚ ਗੋਲੀ ਲੱਗੀ ਆ, ਉਹਦੇ ਨਾਲ ਮੌਤ ਨਹੀਂ ਹੁੰਦੀ। ਯਾਨੀ ਕਿ ਇਹ ਆਪਾਂ ਪੁਲਿਸ ਨੇ ਇੱਕ ਬੜਾ ਡਰਾਮਾ ਘੜਿਆ, ਪਰ ਹੁਣ ਪੁਲਿਸ ਇਹਦੇ ਵਿੱਚ ਕਸੂਤੀ ਫਸ ਚੁੱਕੀ ਆ। ਕੱਲੀ ਪੁਲਿਸ ਨਹੀਂ, ਇੱਥੇ ਸਰਕਾਰ ਵੀ ਫਸੂਗੀ ਇਹਦੇ ਵਿੱਚ। ਜੇਕਰ ਸੀਬੀਆਈ ਇਨਕੁਆਰੀ ਹੁੰਦੀ ਆ ਤਾਂ ਬੜੇ ਵੱਡੇ ਮਗਰਮੱਛ ਫਸਣਗੇ, ਐਸਐਸਪੀ ਫਸੂਗਾ, ਡੀਆਈਜੀ ਫਸੂਗਾ, DSP ਫਸੂਗਾ, ਉਹ ਚਾਰੇ ਇੰਸਪੈਕਟਰ ਫਸਣਗੇ। ਯਾਨੀ ਕਿ ਦਾਇਰਾ ਬਹੁਤ ਵੱਡਾ ਹੈਗਾ ਇਹਨਾਂ ਪਾਪੀਆਂ ਦਾ। ਤਾਂ ਇਸ ਕਰਕੇ ਜਿਹੜਾ ਛੇਤੀ ਇਹਨਾਂ ਨੂੰ ਕੋਈ ਜਿਹੜਾ ਹੱਥ ਨਹੀਂ ਪਾ ਰਿਹਾ। ਕਰਨ ਨੂੰ ਜਿਹੜਾ ਮਾਮਲਾ ਹੈਗਾ ਕੁੱਟਮਾਰ ਦੇ ਮਾਮਲੇ ਵਿੱਚ, ਅੱਜ ਪਚਵੰਜਾ ਛਪੰਜਾ ਦਿਨ ਹੋ ਗਏ, ਸੱਠ ਦੇ ਕਰੀਬ ਦਿਨ ਹੋਣ ਵਾਲੇ ਆ। ਉਹ ਪੁਲਿਸ ਵਾਲੇ ਨਾ ਤਾਂ ਕਿਸੇ ਸਿੱਟ ਮੂਹਰੇ ਪੇਸ਼ ਹੁੰਦੇ ਆ ਤੇ ਨਾ ਹੀ ਪੁਲਿਸ ਉਹਨੂੰ ਗ੍ਰਿਫਤਾਰ ਕਰਦੀ ਆ, ਨਾ ਹੀ ਕਿਸੇ ਦੇ ਹੱਥ ਚੜ੍ਹਦੇ ਆ, ਤੇ ਜਾਣੀ ਕਿ ਸੱਠ ਦਿਨਾਂ ਤੋਂ ਲਾਪਤਾ ਨੇ। ਹੁਣ ਲਾਪਤਾ ਨੂੰ ਜਾਂ ਤਾਂ ਉਹ ਵਿਦੇਸ਼ ਭੱਜ ਗਏ, ਜਾਂ ਫਿਰ ਕਿਸੇ ਲੀਡਰ ਦੇ ਘਰ ਬੈਠੇ ਨੇ, ਜਾਂ ਫਿਰ ਕਿਸੇ ਵੱਡੇ DSP ਦੇ ਘਰ ਬੈਠੇ ਨੇ, ਜਾਂ ਫਿਰ ਪੰਜਾਬ ਤੋਂ ਬਾਹਰ ਬੈਠੇ ਨੇ, ਕੁਝ ਵੀ ਆ। ਜਾਣੀ ਕਿ ਉਹ ਵਿਦੇਸ਼ ਨਹੀਂ ਭੱਜੇ, ਸਭ ਕੁਝ ਇੱਥੇ ਹੀ ਆ, ਪਰ ਉਹਨਾਂ ਦੀ ਪਿੱਠ ਉੱਤੇ ਖੜੀ ਆ ਭਾਈ ਸਰਕਾਰ। ਸਰਕਾਰ ਕਿੰਨਾ ਕੁ ਟਾਈਮ ਬਚਾਊਗੀ?
ਕਰਨਲ ਮਾਮਲੇ ਦੇ ਵਿੱਚ ਨਹੀਂ ਫਸ ਸਕਦੇ, ਪਰ ਹਾਈ ਕੋਰਟ ਦਾ ਜਿਹੜਾ ਰੁੱਖ ਆ, ਹਾਈ ਕੋਰਟ ਦੇ ਹੇਠ ਜਿਹੜੀ ਸਿੱਟ ਬਣੀ ਆ, ਤੇ ਫਿਰ ਹਾਈ ਕੋਰਟ ਤੋਂ ਕਿੱਥੇ ਭੱਜਣਗੇ ਭਾਈ? ਹਾਈ ਕੋਰਟ ਪੀਓ ਡਿਕਲੇਅਰ ਕਰ ਦੂਗੀ, ਭਗੌੜੇ ਡਿਕਲੇਅਰ ਕਰ ਦੂਗੀ। ਆਖਰ ਉਹਨਾਂ ਨੂੰ ਆਉਣਾ ਤਾਂ ਪਊਗਾ। ਅੱਜ ਆ ਜਾਣ, ਕੱਲ੍ਹ ਨੂੰ ਆ ਜਾਣ, ਚਾਹੇ ਮਹੀਨੇ ਨੂੰ ਆ ਜਾਣ, ਦੋ ਮਹੀਨਿਆਂ ਨੂੰ ਆ ਜਾਣ, ਨੱਕ ਤਾਂ ਉਹਨਾਂ ਨੂੰ ਰਗੜਨੇ ਪੈਣਗੇ। ਇਹ ਪਾਪਾਂ ਦੀ ਸਜ਼ਾ ਤਾਂ ਉਹਨਾਂ ਨੂੰ ਮਿਲੂਗੀ। ਇੱਕ ਤਾਂ ਕਰਨਲ ਪਰਿਵਾਰ ਦੇ ਮਾਮਲੇ ਦੇ ਵਿੱਚ ਮਿਲੂਗੀ, ਦੂਸਰੀ ਸਜ਼ਾ ਮਿਲੂਗੀ ਭਾਈ ਜਸਪ੍ਰੀਤ ਸਿੰਘ, ਜਿਹਦਾ ਕਿ ਕਤਲ ਕੀਤਾ ਪੁਲਿਸ ਨੇ ਝੂਠਾ ਫੇਕ ਐਨਕਾਊਂਟਰ ਬਣਾ ਕੇ, ਉਹਦੇ ਵਿੱਚ ਸਜ਼ਾ ਇਹਨਾਂ ਨੂੰ ਹੋਣੀ ਹੋਣੀ ਆ। ਇਹਨਾਂ ਦੇ ਹੱਥ ਕੜੀਆਂ ਲਾ ਕੇ ਇਹਨਾਂ ਨੂੰ ਜੇਲ੍ਹ ਵਿੱਚ ਸੁੱਟਿਆ ਜਾਣਾਗਾ। ਹੁਣ ਅਨੇਕਾਂ ਸਾਡੇ ਸੱਜਣਾ ਮਿੱਤਰਾਂ ਦੇ, ਭੈਣ ਭਰਾਵਾਂ ਦੇ, ਜਿਹੜੇ ਪੰਜਾਬੀ ਵਿਰਸਾ ਟੀਵੀ ਵੇਖਦੇ ਆ, ਕਮੈਂਟ ਆਉਂਦੇ ਆ, ਬਹੁਤਿਆਂ ਦੇ ਕਮੈਂਟ ਇਹ ਆਉਂਦੇ ਆ ਕਿ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਬਹੁਤਿਆਂ ਦੇ ਕਮੈਂਟ ਇਹ ਚਾਹੁੰਦੇ ਆ, ਆਉਣੇ ਆਉਂਦੇ ਆ ਕਿ ਇਹਨਾਂ ਨੂੰ ਭਾਈ ਉਮਰ ਕੈਦ ਹੋਣਾ ਚਾਹੀਦੀ ਆ। ਇਹਨਾਂ ਨੇ ਬੇਗੁਨਾਹ ਜਿਹੜਾ ਮੁੰਡਾ ਮਾਰਿਆ ਗਾ, ਕਿਉਂ ਮਾਰਿਆ ਗਿਆ, ਕੀ ਕਾਰਨ ਸੀ? ਜੇਕਰ ਮੁੰਡਾ ਰਿਕਵਰ ਹੋ ਗਿਆ, ਬੱਚਾ ਰਿਕਵਰ ਹੋ ਗਿਆ ਸੀ, ਤਾਂ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਦੇ ਭਾਈ, ਕੋਰਟ ਜੋ ਮਰਜ਼ੀ ਦੇਖ ਲੈਂਦੀ, ਕੋਰਟ ਜੋ ਮਰਜ਼ੀ ਸਜ਼ਾ ਸੁਣਾਉਂਦੀ। ਪਰ ਪੁਲਿਸ ਕੋਲੇ ਕੀ ਅਖਤਿਆਰ ਨੇ? ਕਿਹੜਾ ਕਾਨੂੰਨ ਦੇ ਦਿੱਤਾ ਪੁਲਿਸ ਨੂੰ ਕਿ ਪੁਲਿਸ ਜਿਹਦੇ ਮਰਜ਼ੀ ਗੋਲੀਆਂ ਮਾਰੇ, ਜਿਹਨੂੰ ਮਰਜ਼ੀ ਮਾਰ ਦੇ, ਜਿਹਨੂੰ ਮਰਜ਼ੀ ਫੱਟੜ ਕਰ ਦੇ, ਜਿਹਦੇ ਮਰਜ਼ੀ ਢਿੱਡ 'ਚ ਮਾਰ ਦੇ, ਜਿਹਨੂੰ ਮਰਜ਼ੀ ਕੁੱਟ ਦੇ, ਜਿਹਦੀ ਮਰਜ਼ੀ ਬਾਹਾਂ ਤੋੜ ਦੇਵੇ? ਇਹ ਪੁਲਿਸ ਕੋਲੇ ਅਧਿਕਾਰ ਕਿਹਨੇ ਦਿੱਤੇ ਆ? ਇਹ ਡੀ ਡੀਜੀ ਡੀਜੀਪੀ ਨੇ ਦਿੱਤੇ ਆ, ਪੰਜਾਬ ਸਰਕਾਰ ਨੇ ਦਿੱਤੇ ਆ? ਇਹ ਫਿਰ ਇੰਸਪੈਕਟਰ ਦੱਸ ਸਕਦੇ ਆ, ਜਾਂ ਫਿਰ ਉਹ ਜਿਹੜਾ ਹੁਣ ਡੀਸੀ DSP ਦਾ ਇੱਕ ਨਾਮ ਲੈਤਾ ਸੀ, ਉਹ ਦੱਸ ਸਕਦਾਗਾ, ਜਾਂ ਡੀਆਈਜੀ ਦੱਸ ਸਕਦਾਗਾ। ਹੁਣ ਤਾਂ ਰਿਟਾਇਰ ਹੋ ਗਿਆਗਾ ਮਨਦੀਪ ਸਿੱਧੂ, ਹੁਣ ਤਾਂ ਰਿਟਾਇਰ ਹੋ ਗਿਆ, ਜਿਹੜਾ ਕਿ ਕਿਸਾਨਾਂ ਨੂੰ ਵੀ ਧਮਕੀਆਂ ਦਿੰਦਾ ਸੀ। ਜਾਣੀ ਕਿ ਸਿੱਧੋ ਸਿੱਧੀ ਗੱਲ ਆ ਕਿ ਇਹਨਾਂ ਨੂੰ ਹਰਜਾਨਾ, ਇਹਨਾਂ ਨੂੰ ਪਾਪੀਆਂ ਦਾ ਪਾਪ ਆ ਜਿਹੜਾ, ਉਹਦਾ ਖਮਿਆਜਾ ਭੁਗਤਣਾ ਪਊਗਾ। ਅੱਜ ਨਹੀਂ ਸਵੇਰ ਨਹੀਂ, ਸਾਲ ਨਹੀਂ ਦੋ ਸਾਲ ਨਹੀਂ, ਪਰ ਨਿਕਲਦੇ ਇਹ ਹੈ ਨਹੀਂ। ਜੇ ਸੀਬੀਆਈ ਦੀ ਇਨਕੁਆਇਰੀ ਹੁੰਦੀ ਆ, ਫੇਰ ਤਾਂ ਨਹੀਂ ਨਿਕਲਦੇ ਇਹ। ਤੇ ਇਸ ਕਰਕੇ ਜਿਹੜਾ ਕਿ ਯੂਪੀ ਦੇ ਵਿੱਚ ਮੁਕਾਬਲਾ ਕੀਤਾ ਪੀਲੀਭੀਤ ਦੇ ਵਿੱਚ ਤਿੰਨ ਮੁੰਡਿਆਂ ਦਾ, ਉਹ ਵੀ ਸ਼ੱਕੀ ਆ, ਉਹਦੀ ਵੀ ਜਿਹੜੀ ਰਿਟ ਆ ਉਹ ਪਰਿਵਾਰ ਨੇ ਜਿਹੜਾ ਹਾਈ ਕੋਰਟ ਦੇ ਵਿੱਚ ਆ ਸੀਬੀਆਈ ਦੀ ਮੰਗ ਕੀਤੀ ਆ, ਤੇ ਉਹਦੇ ਵਿੱਚ ਵੀ ਫਸਣਗੇ। ਕਹਿਣ ਦਾ ਭਾਵ ਕਿ ਹੁਣ ਭਾਈ ਤੁਸੀਂ ਜਿਹੜਾ ਲੋਕਾਂ ਨੂੰ ਮਾਰ ਰਹੇ ਹੋ ਚੁਣ ਚੁਣ ਕੇ, ਇਹ ਹੁਣ ਜਾਂ ਤਾਂ ਤੁਸੀਂ ਇੱਕ ਮਾਹੌਲ ਸਿਰਜਣਾ ਚਾਹੁੰਦੇ ਹੋ, ਡਰਾਉਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਲੋਕ ਸਾਡੇ ਸਾਹਮਣੇ ਨਾ ਬੋਲਣ, ਨਾ ਸਾਨੂੰ ਸਵਾਲ ਕਰਨ, ਨਾ ਸਾਡੇ ਉੱਤੇ ਉਂਗਲਾਂ ਚੁੱਕਣ, ਤੇ ਅਸੀਂ ਇੱਕ ਡਰਾਵਾ, ਇੱਕ ਭੈ ਭੀਤ ਲੋਕਾਂ ਦੇ ਡਰ ਅੰਦਰ ਇਹੋ ਜਿਹਾ ਭਰ ਦਈਏ ਜਿਸ ਤਰ੍ਹਾਂ ਲੋਕ ਨੱਬੇ ਬਾਨਵੇਂ ਦਹਾਕੇ ਦੇ ਵਿੱਚ ਕਿ ਘਰੋਂ ਬਾਹਰ ਨਹੀਂ ਨਿਕਲਦੇ ਸੀ, ਚੁੱਪ ਚਪੀਤੇ ਅੰਦਰ ਬੈਠੇ ਰਹਿੰਦੇ ਸੀ।
ਤੇ ਜ਼ਿਆਦਾ ਲੋਕਾਂ ਦੇ ਅੰਦਰ ਉਹ ਡਰਾਵਾ ਭਰ ਰਹੇ ਨੇ, ਜਾਣੀ ਕਿ ਝੂਠੇ ਪੁਲਿਸ ਮੁਕਾਬਲੇ ਬਣਾ ਕੇ, ਜਾਣੀ ਕਿ ਬਹੁਤ ਕੁਝ ਹੋ ਰਿਹਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਜ਼ਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਤੁਸੀਂ ਸਾਰੇ ਜਾਣਦੇ ਹੀ ਹੈ ਜਸਪ੍ਰੀਤ ਦਾ ਮਾਮਲਾ ਜਿਹੜਾ ਪੰਜਾਬ ਦੇ ਵਿੱਚ ਪੇਸ਼ ਆਇਆ, ਬੀਤੇ ਦਿਨੋਂ ਬਹੁਤ ਜ਼ਿਆਦਾ ਇਹ ਮਾਮਲਾ ਹਾਈਲਾਈਟ ਹੋਇਆ, ਕਿਉਂਕਿ ਕਰਨਲ ਬਾਠ ਦਾ ਮਾਮਲਾ ਇਸ ਤੋਂ ਬਾਅਦ ਪੇਸ਼ ਆਇਆ, ਜਿਸ ਦੀ ਵਜ੍ਹਾ ਤੋਂ ਇਹ ਵੀ ਮਾਮਲਾ ਜਿਹੜਾ ਹਾਈਲਾਈਟ ਹੋ ਗਿਆ। ਵਰਨਾ ਜਿਸ ਤਰ੍ਹਾਂ ਬਾਕੀ ਫੇਕ ਇਨਕਾਊਂਟਰ ਕੀਤੇ ਜਾਂਦੇ ਹੈਗੇ ਆ, ਇਸ ਦਾ ਵੀ ਨਹੀਂ ਸੀ ਪਤਾ ਚੱਲਣਾ ਹੈਗਾ। ਲੇਕਿਨ ਹੁਣ ਜਿਹੜਾ ਵਾ ਮਾਮਲਾ ਸੀਬੀਆਈ ਕੋਲੋਂ ਪਹੁੰਚ ਗਿਆ ਹੈ, ਕਿਉਂਕਿ ਫੈਮਿਲੀ ਇਸ ਚੀਜ਼ ਤੇ ਜ਼ੋਰ ਦੇਣ ਡਈ ਹੈ ਕਿ ਜਾਂਚ ਪੜਤਾਲ ਸੀਬੀਆਈ ਕੋਲੋਂ ਕਰਵਾਈ ਜਾਵੇ ਤਾਂ ਕਿ ਮੁਕੰਮਲ ਹਕਾਇਕ ਜਿਹੜੇ ਆ ਉਹ ਸਾਹਮਣੇ ਆਉਣ। ਫੈਮਿਲੀ ਦਾ ਇਹ ਕਹਿਣਾ ਹੈ ਕਿ ਅਗਰ ਉਹਨਾਂ ਦੇ ਬੱਚੇ ਕੋਲ ਕੋਈ ਗੁਨਾਹ ਹੋਇਆ ਸੀ, ਕੋਈ ਜੁਰਮ ਹੋਇਆ ਸੀ, ਤਾਂ ਉਹਨੂੰ ਉਸ ਦੀ ਸਜ਼ਾ ਦਿੰਦੇ, ਲੇਕਿਨ ਫੇਕ ਇਨਕਾਊਂਟਰ ਨਾ ਕੀਤਾ ਜਾਂਦਾ, ਕਿਉਂਕਿ ਜਿਹੜੇ ਉੱਥੋਂ ਦੇ ਰਿਹਾਇਸ਼ੀ ਆ, ਰਹਿਣ ਵਾਲੇ ਆ, ਉਹਨਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਬੱਚਾ ਸੇਫਲੀ ਲੈ ਲਿਆ ਗਿਆ ਸੀ, ਉਸ ਤੋਂ ਬਾਅਦ ਫੇਕ ਇਨਕਾਊਂਟਰ ਕੀਤਾ ਗਿਆ। ਸਵਾਲ ਇਹ ਪੈਦਾ ਹੁੰਦਾ ਕਿ ਅਗਰ ਬੱਚਾ ਸੇਫਲੀ ਲੈ ਲਿਆ ਗਿਆ ਸੀ, ਫਿਰ ਕਿਉਂ ਫੇਕ ਇਨਕਾਊਂਟਰ ਕੀਤਾ ਗਿਆ? ਨਾਲੇ ਨਾਲ ਇੱਕ ਹੋਰ ਜਿਹੜੀ ਚੀਜ਼ ਸਾਹਮਣੇ ਆਈ ਹੈ ਕਿ ਉਹ ਇਹ ਹੈ ਕਿ ਉਹਦੇ ਜਿਹੜਾ ਜਿੱਥੇ ਫੇਕ ਇਨਕਾਊਂਟਰ ਕੀਤਾ ਗਿਆ, ਉਹਦੇ ਵਿੱਚ DSP ਦਾ ਇੱਕ ਡਰਾਈਵਰ ਵੀ ਸੀਗਾ ਉਹਨਾਂ ਚਾਰ ਐਸਐਚਓ ਦੇ ਨਾਲ, ਜਿਸ ਨੇ ਗੋਲੀਆਂ ਚਲਾਈਆਂ। ਔਰ ਬਹੁਤ ਸਾਰੇ ਮਾਮਲਾਤ ਹੈ, ਬਹੁਤ ਸਾਰੇ ਐਸੇ ਪਹਿਲੂ ਹੈ ਜਿਨ੍ਹਾਂ ਦੇ ਉੱਤੇ ਨਵੇਂ ਨਵੇਂ ਜਿਹੜੇ ਜਿਹ 'ਚ ਮੋੜ ਸਾਹਮਣੇ ਆ ਰਹੇ ਆ, ਨਵੀਂ ਨਵੀਆਂ ਚੀਜ਼ਾਂ ਸਾਹਮਣੇ ਆ ਰਹੀਆਂ, ਜਿਹਨੂੰ ਸੁਣ ਕੇ ਬਹੁਤ ਹੈਰਾਨਗੀ ਹੋ ਰਹੀ ਹੈ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਇਹ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਦੀ ਹੈ, ਲੋਕਾਂ ਦਾ ਕਿਸ ਤਰ੍ਹਾਂ ਜਿਹੜਾ ਵਾ ਉਹ ਸਰੇਆਮ ਕਤਲੇਆਮ ਕੀਤਾ ਜਾਂਦਾ, ਉਹਨਾਂ ਤੇ ਤਸ਼ੱਦਦ ਕੀਤਾ ਜਾਂਦਾ ਤੇ ਕੋਈ ਪੁੱਛਣੇ ਵਾਲਾ ਨਹੀਂ ਹੈ। ਔਰ ਅਗਰ ਕੋਈ ਚੀਜ਼ ਹਾਈਲਾਈਟ ਹੋ ਜਾਂਦੀ ਹੈ ਤੇ ਪੰਜਾਬ ਪੁਲਿਸ ਉਸ ਦਾ ਜਵਾਬ ਦੇਣਾ ਮੁਨਾਸਬ ਨਹੀਂ ਸਮਝਦੀ ਹੈਗੀ। ਬਾਕੀ ਫਿਰ ਤੁਹਾਡਾ ਕੀ ਕਹਿਣਾ ਹੈ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।